ਕਰਨ ਆਉਣ ਵਾਲੇ ਟਾਈਮ ਦੇ ਵਿੱਚ?
ਇੱਧਰ ਵੀਰੇ ਗੱਲ ਇੱਦਾਂ ਹੁੰਦੀ ਵੀ ਕਈ ਵਾਰੀ ਘਰ ਦੀ ਕੰਡੀਸ਼ਨ ਇੱਦਾਂ ਹੁੰਦੀ ਵੀ ਬੰਦਾ ਉਹ ਚੀਜ਼ ਐਫਰਟ ਨਹੀਂ ਕਰ ਸਕਦਾ, ਹੈ ਨਾ।
ਜੀ।
ਜਿਹੜੀ ਆਪਣੇ ਘਰੇਲੂ ਦਾਲ ਸਬਜ਼ੀਆਂ, ਦਹੀਂ, ਦੁੱਧ ਕੇ ਇਹ ਆਪਾਂ ਨੂੰ ਬਹੁਤ ਜ਼ਰੂਰੀ ਆ, ਹੈ ਨਾ।
ਜੀ ਜੀ ਜੀ
ਵੀ ਆਪਣੇ ਪੁਰਾਣੇ ਭਲਵਾਨ ਵੀ, ਪੁਰਾਣੇ ਕਬੱਡੀ ਪਲੇਅਰ ਵੀ ਸੀਨੀਅਰ ਹੋ ਗਏ, ਸਾਰੇ ਦੇਸੀ ਖੁਰਾਕ ਹੀ ਜ਼ਿਆਦਾ ਘਰ ਦੀ ਖਾਂਦੇ ਸੀ। ਬਦਾਮ ਹੋ ਗਏ, ਸ਼ਰਧਾਈ ਹੋ ਗਿਆ, ਦਲੀਆ ਹੋ ਗਿਆ, ਹੈ ਨਾ। ਵੀ ਜਿਹੜੀ ਘਰ ਦੇ ਵਿੱਚ ਘਰੇਲੂ ਚੀਜ਼ਾਂ ਆਪਣੇ ਹੈ ਆਪਾਂ ਨੂੰ ਉਹ ਜ਼ਿਆਦਾ ਲੈਣੀਆਂ ਚਾਹੀਦੀਆਂ। ਡਾਈਟ ਦਾ ਅੱਜ ਕੱਲ੍ਹ ਚਲੋ ਜਿਹੜਾ ਚਿਕਨ ਖਾਂਦਾ ਚਿਕਨ ਵੀ ਖਾਈ ਜਾਂਦਾ, ਹੈ ਨਾ।
ਫਾਸਟ ਫੂਡ ਨਾ ਪਲੇਅਰ।
ਅਤੇ ਪਰ ਜ਼ਿਆਦਾਤਰ ਨੈਚੁਰਲੀ ਖੁਰਾਕ ਖਾਣੀ ਚਾਹੀਦੀ ਬੰਦੇ ਨੂੰ, ਵੀ ਬੰਦੇ ਦੀ ਸਟਰੈਂਥ ਵਧੇ, ਪਾਵਰ ਵਧੇ, ਹੈ ਨਾ। ਅਤੇ ਜਿਹੜਾ ਬੰਦਾ ਨੋਨ ਵੈਜ ਆ ਨੋਨ ਵੈਜ ਖਾ ਸਕਦਾ, ਜਿਹੜਾ ਬੰਦਾ ਪਨੀਰ ਖਾਂਦਾ ਉਹ ਪਨੀਰ ਖਾ ਲਵੇ, ਹੈ ਨਾ। ਜਿਹੜੀ ਘਰ ਦੀ ਖੁਰਾਕ ਹੈ ਉਹ ਮੈਂ ਤਾਂ ਜ਼ਿਆਦਾ ਮੰਨਦਾ ਵੀ ਜਿਹੜੀ ਘਰ ਦੀ ਖੁਰਾਕ ਆ, ਫਰੂਟ ਹੋ ਗਿਆ, ਵੀ ਇਹ ਜ਼ਿਆਦਾ ਆਪਾਂ ਨੂੰ ਖਾਣਾ ਚਾਹੀਦਾ। ਨਵੀਂ ਜਨਰੇਸ਼ਨ ਨੂੰ ਵੀ ਨਵੀਂ ਚੀਜ਼ਾਂ ਨਹੀਂ ਜਾਣਾ ਚਾਹੀਦਾ ਵੀ ਮੀਟ ਖਾਣਾ ਜ਼ਰੂਰੀ ਆ, ਵੀ ਮੀਟ ਖਾਣਾ ਜ਼ਰੂਰੀ ਨਹੀਂ ਗਾ।
ਹੂੰ
ਵੀ ਜਿਹੜੀ ਨੋਰਮਲ ਖੁਰਾਕ ਆਪਾਂ ਖਾਂਦੇ ਹਾਂ, ਜੇ ਕੋਈ ਵੀ ਹੈ ਨਾ ਐਫਰਟ ਕਈਆਂ ਕੋਲ ਨਹੀਂ ਐਫਰਟ ਹੁੰਦਾ। ਹੁਣ ਮੇਰੀ ਕੰਡੀਸ਼ਨ ਕਈ ਵਾਰ ਇੱਦਾਂ ਦੀ ਸੀ ਵੀ ਘਰ ਦੇ ਵਿੱਚ ਦਾਲ ਸਬਜ਼ੀ ਹੋਣੀ ਉਹੀ ਖਾ ਲੈਣੀ, ਦੁੱਧ ਕੇ ਆਉਣਾ, ਦਹੀਂ ਉਹੀ ਲੈ ਲੈਣਾ, ਅਤੇ ਉਹਦੇ ਨਾਲ ਵੀ ਆਪਣਾ ਕੰਮ ਚਲਾਉਣਾ ਖੁਰਾਕ ਦਾ।
ਸਹੀ ਗੱਲ ਹੈ। ਹੂੰ ਹੂੰ ਚਲਾਉਣਾ, ਸਹੀ ਗੱਲ ਹੈ। ਇਹ ਗੱਲ ਤੁਹਾਡੀ ਬੜੀ ਵਧੀਆ ਲੱਗੀ ਵੀ ਦੇਸੀ ਖੁਰਾਕ ਬੜੀ ਜ਼ਰੂਰੀ ਹੈ, ਦੁੱਧ, ਦਹੀਂ, ਲੱਸੀ, ਘਿਓ, ਤੇ ਨਾਲ ਦੀ ਨਾਲ ਹੀ ਇੱਕ ਜਿਹੜਾ ਅੱਜ ਕੱਲ੍ਹ ਮੁੰਡਿਆਂ ਨੂੰ ਘੱਟ ਪਟਾ ਸ਼ਰਧਾਈ, ਉਹ ਬੜੀ ਜ਼ਰੂਰੀ ਨਾ। ਕਈ ਵਾਰੀ ਸਵਾਲ ਆਉਂਦਾ ਯਾਰ ਵੀ ਜਿੰਮ ਦਾ ਕਬੱਡੀ ਨਾਲ ਕੋਈ ਮੇਲ ਨਹੀਂ ਗਾ, ਇਹਦੇ ਬਾਰੇ ਮੇਰਾ ਭਰਾ ਜੇ ਤੂੰ ਕਲੀਅਰ ਕਰ ਦੇਵੇਂ, ਕਿਉਂਕਿ ਕਈ ਨਵੇਂ ਮੁੰਡੇ ਨਾ ਦੁਚਿੱਤੀ ਦੇ ਵਿੱਚ ਨੇ ਇਸ ਚੀਜ਼ ਨੂੰ ਲੈ ਕੇ ਯਾਰ ਵੀ ਅਸੀਂ ਜਿੰਮ ਲਾਈਏ ਜਾਂ ਨਾ ਲਾਈਏ, ਜਾਂ ਅਸੀਂ ਗਰਾਊਂਡ ਪ੍ਰੈਕਟਿਸ ਕਰੀਏ, ਇਹਦੇ ਬਾਰੇ ਨਾ ਜ਼ਰੂਰ ਤੁਸੀਂ ਮੇਰਾ ਭਰਾ ਚਾਨਣਾ ਪਾਇਓ।
ਹੂੰ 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 ਮੈਂ ਵੀ ਰਵਿੰਦਰ ਕਈ ਵਾਰੀ ਸੁਣਿਆ ਵੀ ਪਲੇਅਰਾਂ ਦੇ ਵਿੱਚ ਵੀ ਭਾਜੀ ਜਿੰਮ ਲਾਉਣਾ, ਕੋਈ ਜਿੰਮ ਲਾਉਣਾ ਵੀਰੇ ਕੋਈ ਗਲਤ ਗੱਲ ਨਹੀਂ ਹੈਗੀ, ਜਿੰਮ ਲਾਉਣਾ ਵੀ ਬਹੁਤ ਵਧੀਆ। ਅਤੇ ਬਾਕੀ ਇਹ ਆ ਵੀ ਤੁਸੀਂ ਜਿੰਮ ਦੀ ਜਾਂ ਵੇਟ ਟ੍ਰੇਨਿੰਗ ਤੁਸੀਂ ਟ੍ਰੇਨਿੰਗ ਕਿੱਦਾਂ ਕਰਦੇ ਆ। ਜਦੋਂ ਤੋਂ ਤੁਹਾਡਾ ਸੀਜ਼ਨ ਸਟਾਰਟ ਹੁੰਦਾ ਉਦੋਂ ਤੁਸੀਂ ਜਿਹੜੀ ਹੈਵੀ ਟ੍ਰੇਨਿੰਗ ਆ ਉਹ ਤੁਸੀਂ ਨਾ ਕਰੋ, ਉਹ ਤੁਸੀਂ ਬਹੁਤ ਹਲਕੇ ਵੇਟ ਨਾਲ ਤੁਸੀਂ ਟ੍ਰੇਨਿੰਗ ਕਰੋ ਅਤੇ ਜਿਹੜੀ ਤੁਹਾਡੀ ਬੋਡੀ 'ਚ ਉਹ ਮੈਚਾਂ ਦੇ ਟਾਈਮ ਸਪੀਡ ਰਹੇ।
ਹੂੰ ਹੂੰ
ਜਦੋਂ ਆਫ ਸੀਜ਼ਨ ਆ ਤੁਸੀਂ ਫਿਰ ਭਾਰੀ ਵੀ ਕਰ ਸਕਦੇ ਹੋ।
ਹੂੰ
ਅਤੇ ਮੈਚਾਂ ਦੇ ਨੇੜੇ ਆ ਕੇ ਜਿੰਮ ਵੀ ਉਨੀ ਜ਼ਰੂਰੀ ਆ ਭਾਅ ਜੀ, ਯਾਨੀ ਕਿ ਪਾਵਰ ਲਈ ਸਾਨੂੰ ਜਿੰਮ ਬਹੁਤ ਜ਼ਰੂਰੀ ਆ। ਪਹਿਲੀਆਂ ਗੱਲਾਂ ਕਹਿ ਦਿੰਦੇ ਸੀ ਵੀ ਨਹੀਂ, ਪਰ ਹੁਣ ਬਹੁਤ ਸਾਰੀਆਂ ਐਕਸਰਸਾਈਜ਼ਾਂ ਚੇਂਜ ਹੋ ਗਈਆਂ।
ਹੂੰ
ਜਿੱਦਾਂ ਹੁਣ ਨਵੀਆਂ ਐਕਸਰਸਾਈਜ਼ਾਂ ਡੈੱਡ ਲਿਫਟ ਲਾ ਲਓ, ਸਕੁਆਟ ਲਾ ਲਓ, ਜਿਹੜੀਆਂ ਆਪਾਂ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਨੇ, ਅਤੇ ਉਹ ਐਕਸਰਸਾਈਜ਼ਾਂ ਅਸੀਂ ਵੇਟ ਟ੍ਰੇਨਿੰਗ ਨਾਲ ਹੀ ਕਰ ਸਕਦੇ ਹਾਂ ਜ਼ਿਆਦਾ ਪਾਵਰ ਲਈ।
ਹੂੰ ਬਿਲਕੁਲ। ਕਹਿਣ ਤੋਂ ਭਾਵ ਤੁਹਾਡਾ ਵੀ ਜੇ ਗਰਾਊਂਡ ਦੀ ਐਕਸਰਸਾਈਜ਼ ਜ਼ਰੂਰੀ ਹੈ ਤਾਂ ਜਿੰਮ ਵੀ ਨਾਲ ਦੀ ਨਾਲ ਕਿਤੇ ਨਾ ਕਿਤੇ ਸਾਨੂੰ ਬੜੀ ਜ਼ਰੂਰੀ।
ਹਾਂ, ਜਿੰਮ ਵੀ ਨਾਲ ਨਾਲ, ਯਾਨੀ ਕਿ ਉਹੀ ਆਪਾਂ ਗੱਲ ਕਰਦੇ ਵੀ ਜਿੱਦਾਂ ਟ੍ਰੇਨਿੰਗ ਥੋੜ੍ਹਾ ਕਰਨ ਦਾ ਤਰੀਕਾ ਆ ਵੀ ਆਪਾਂ ਮੈਚਾਂ ਜਦੋਂ ਜਦੋਂ ਤੁਹਾਡਾ ਸੀਜ਼ਨ ਚੱਲਦਾ ਉਸ ਟਾਈਮ 'ਤੇ ਉਸ ਟਾਈਮ 'ਤੇ ਜਿੰਮ ਨਾ ਲਾਓ, ਉਦੋਂ ਤੁਸੀਂ ਆਪਣੀ ਬੋਡੀ ਨਾਲ ਵਰਕਆਊਟ ਕਰੋਗੇ ਜ਼ਿਆਦਾ। ਤੁਸੀਂ ਊਠ ਬੈਠ ਜਿਹਨੂੰ ਆਪਾਂ ਛਪਾਟੇ ਕਹਿ ਦਿੰਦੇ ਹਾਂ, ਜਾਂ ਹੋਰ ਇੱਦਾਂ ਟ੍ਰੇਨਿੰਗ, ਰੱਸਾ ਚੜ੍ਹਨਾ ਜਾਂ ਜਾਂ ਸਪਰੈਂਟਾਂ ਲਾਉਣੀਆਂ।
ਹੂੰ
ਸੀਜ਼ਨ ਦੇ ਟਾਈਮ ਤੁਹਾਨੂੰ ਸਪੀਡ ਵਰਕ ਦੀ ਪ੍ਰੈਕਟਿਸ ਗਰਾਊਂਡ ਦੀ ਵੱਧ ਕਰੋਗੇ, ਤੁਹਾਡੀਆਂ ਮੂਵਮੈਂਟਾਂ ਬੋਡੀ ਦੀਆਂ ਜ਼ਿਆਦਾ ਚੱਲਣ, ਫਲੈਕਸੀਬਿਲਟੀ ਬਹੁਤ ਜ਼ਰੂਰੀ ਆ।
ਬਿਲਕੁਲ। ਫਲੈਕਸੀਬਿਲਟੀ ਜੇ ਤੁਹਾਡੇ ਚ ਹੋਊਗੀ ਤਾਂ ਤੁ- ਤੁਹਾਡੇ ਸੱਟ ਵੀ ਘੱਟ ਵੱਜਣ ਦਾ ਡਰ ਰਹਿੰਦਾ।
ਜਿਹੜੀ ਰੁਪਿੰਦਰ ਫਲੈਕਸੀਬਿਲਟੀ ਉਹ ਥੋੜ੍ਹੀ ਗਰਾਊਂਡ ਦੀ ਟ੍ਰੇਨਿੰਗ ਨਾਲ ਫਲੈਕਸੀਬਿਲਟੀ ਆਊਗੀ, ਅਤੇ ਜਿੰਮ ਨਾਲ ਤੁਸੀਂ ਪਾਵਰ ਟ੍ਰੇਨਿੰਗ ਕਰ ਸਕਦੇ ਹੋ।
ਹੂੰ ਪਾਵਰ ਪਾਵਰ ਤੇ ਫਲੈਕਸੀਬਿਲਟੀ ਦੋਨੋਂ ਚੀਜ਼ਾਂ ਬੜੀਆਂ ਜ਼ਰੂਰੀ ਨੇ।
ਦੋ ਵੱਖਰੀਆਂ।